ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਉ ਸਿਮਰੀ ਵਿਸਰਿਆ ਨਹੀਂ ਜਾਏ,
ਕਿਉ ਸਿਮਰੀ
ਸਿਵਰਿਆ ਨਹੀਂ ਜਾਏ। ਤਪੈ ਹਿਆਉ ਜੀਅੜਾ ਬਿਲ ਲਾਏ।
ਤਪੈ ਹਿਆਉ, ਇੱਥੇ ਵਿਸਰਾਮ ਹੈ। ਜੀੜਾ ਬਿਲ ਲਾਇ, ਪਿੱਛੇ ਪੰਕਤੀ ਆਈ ਹੈ, ਜਬ ਲਗ ਦੁਨੀਆ ਰਹੀ ਹੈ ਨਾਨਕ, ਨਾਨਕ ਪਦ ਤੋਂ ਪਹਿਲਾਂ ਠਹਿਰਾ ਦੇ ਕੇ ਬੋਲਣਾ।
ਸਿਰਜ ਸਵਾਰੇ ਸਾਚਾ ਸੋਏ, ਤਿਸ ਵਿਸਰਿਐ ਚੰਗਾ ਕਿਉ ਹੋਏ। ਹਿਕਮਤ ਹੁਕਮ ਨਾ ਪਾਇਆ ਜਾਏ, ਕਿਉ ਕਰ ਸਾਚ ਮਿਲੋ ਮੇਰੀ ਮਾਏ।
ਕਿਉ ਕਰ ਸਾਚ ਮਿਲਾਓ, ਇੱਥੇ ਵਿਸਰਾਮ ਹੈ। ਕਿਉ ਕਰ ਸਾਚ ਮਿਲਾਓ ਮੇਰੀ ਮਾਏ।
ਰਹਾਉ। ਵਖਰ ਨਾਮ ਦੇਖਣ ਕੋਈ ਜਾਏ, ਨਾ ਕੋ ਚਾਖੈ ਨਾ ਕੋ ਖਾਏ। ਲੋਕ ਪਤੀਣੈ ਨਾ ਪਤ ਹੋਏ, ਤਾ ਪਤ ਰਹੈ ਰਾਖੈ ਜਾ ਸੋਏ। ਜਹ ਦੇਖਾ ਤਹ ਰਹਿਆ ਸਮਾਏ, ਤੁਧ ਬਿਨ ਦੂਜੀ ਨਾਹੀ ਜਾਏ। ਜੇ ਕੋ ਕਰੇ ਕੀਤੈ ਕਿਆ ਹੋਏ, ਜਿਸਨੂੰ ਬਖਸ਼ੇ ਸਾਚਾ ਸੋਏ। ਹੁਣ ਉਠ ਚੱਲਣਾ ਮੋਹਿਤ ਕੇ ਤਾਲ,
ਮੋਹਤ।
ਮੋਹਤ ਕੇ ਤਾਲ।
ਹੁਣ ਉੱਠ ਚੱਲਣਾ, ਇੱਥੇ ਵਿਸਰਾਮ। ਮੋਹਤ, ਇੱਥੇ ਯਮਕ ਲਾ ਦੇਣੀ ਹੈ, ਕਿ ਤਾਲ।
ਕਿਆ ਮੋਹ ਦੇਸਾ ਗੁਣ ਨਹੀਂ ਨਾਲ, ਜੈਸੀ ਨਦਰ ਕਰੇ ਤੈਸਾ ਹੋਏ। ਵਿਣ ਨਦਰੀ ਨਾਨਕ ਨਹੀਂ ਕੋਏ।
ਨਾਨਕ ਨਹੀਂ ਕੋਇ।
ਨਹੀਂ।
ਧਨਾਸਰੀ ਮਹੱਲਾ ਤੀਜਾ, ਇਹ ਤੀਸਰੇ ਪਾਤਸ਼ਾਹ ਦਾ ਸ਼ਬਦ ਹੈ। ਮੇਰੀ ਪੋਥੀ ਤੇ ਪਹਿਲਾ ਲਿਖਿਆ ਹੋਇਆ ਹੈ, ਪਰ ਇਹ ਸੰਪਰਦਾ ਚ ਦੱਸਿਆ ਜਾਂਦਾ ਹੈ। ਪੁਰਾਤਨ ਸਰੂਪ ਕਰਤਾਰਪੁਰ ਸਾਹਿਬ ਵਾਲੇ ਸਰੂਪ ਦੇ ਵਿੱਚ ਵੀ ਤੀਜਾ ਹੈ, ਇੱਥੇ ਦਮਦਮਾ ਸਾਹਿਬ ਦੇ ਵਿੱਚ ਵੀ ਤੀਜਾ ਹਾਂ, ਹੈਗਾ ਪਾਠ ਇਹ ਪੁਰਾਤਨ। ਤੇ ਕਿਉਂਕਿ ਇਹ ਪਹਿਲੇ ਅਹ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸ਼ਬਦ ਦੇ ਸਿਧਾਂਤ ਨਾਲ ਮਿਲਦਾ ਜੁਲਦਾ ਹੋਇਆ ਸ਼ਬਦ ਮਹਾਰਾਜ ਨੇ ਦੇਖ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਭਾਈ ਗੁਰਦਾਸ ਜੀ ਦੇ ਪਾਸੋਂ ਇਹ ਤੀਸਰੇ ਪਾਤਸ਼ਾਹ ਦਾ ਵੀ ਸ਼ਬਦ ਲਿਖਵਾ ਦਿੱਤਾ ਹੈ। ਕਈਆਂ ਨੂੰ ਭੁਲੇਖਾ ਲੱਗ ਜਾਂਦਾ ਵੀ ਇਹ ਸ਼ਾਇਦ ਪਹਿਲੇ ਪਾਤਸ਼ਾਹ ਦਾ ਹੀ ਹੈ। ਨਹੀਂ, ਇਹ ਉਸ ਸਿਧਾਂਤ ਨਾਲ ਮਿਲਦਾ ਹੋਇਆ ਸ਼ਬਦ ਕਰਕੇ ਤਾਂ ਮਹਾਰਾਜ ਨੇ ਇੱਥੇ ਤੀਸਰੇ ਪਾਤਸ਼ਾਹ ਦਾ ਸ਼ਬਦ ਲਿਖਵਾਇਆ ਹੈ ਅਤੇ ਤੀਸਰੇ ਪਾਤਸ਼ਾਹ ਦਾ ਸ਼ਬਦ ਹੀ ਹੈ ਸ਼ੁੱਧ ਮੰਨਣਾ ਹੈ।
ਧਨਾਸਰੀ ਮਹੱਲਾ ਤੀਜਾ। ਨਦਰ ਕਰੇ ਤਾ ਸਿਮਰਿਆ ਜਾਏ, ਆਤਮਾ ਦਰਵੈ ਰਹਿ ਲਿਵ ਲਾਏ। ਆਤਮਾ ਪਰਾਤਮਾ ਏਕੋ ਕਰੈ, ਅੰਤਰ ਕੀ ਦੁਵਿਧਾ ਅੰਤਰ ਮਰੈ। ਗੁਰ ਪ੍ਰਸਾਦੀ ਪਾਇਆ ਜਾਏ, ਹਰ ਸਿਉ ਚਿਤ ਲਾਗੈ, ਫਿਰ ਕਾਲ ਨਾ ਖਾਏ। ਰਹਾਉ। ਸੱਚ ਸਿਮਰਿਐ ਹੋਵੈ ਪ੍ਰਗਾਸ, ਤਾਤੇ ਵਿਖਿਆ ਮਹਿ ਰਹੈ ਉਦਾਸ। ਤਾਤੇ ਪਦ ਤੇ ਵਿਸਰਾਮ ਹੈ, ਤਾਤੇ ਵਿਖਿਆ ਮਹਿ ਰਹੈ ਉਦਾਸ। ਸਤਿਗੁਰ ਕੀ ਐਸੀ ਵਡਿਆਈ, ਪੁੱਤਰ ਕਲੱਤਰ ਵਿੱਚੇ ਗਾਤ ਪਾਈ। ਐਸੀ ਸੇਵਕ ਸੇਵਾ ਕਰੈ, ਜਿਸ ਕਾ ਜੀਉ ਤਿਸ ਆਗੈ ਧਰੈ। ਸਾਹਿਬ ਭਾਵੈ ਸੋ ਪਰਵਾਣ, ਸੋ ਸੇਵਕ ਦਰਗਹਿ ਪਾਵੈ ਮਾਣ। ਸਤਿਗੁਰ ਕੀ ਮੂਰਤ ਹਿਰਦੈ ਵਸਾਈ, ਜੋ ਇੱਛੈ ਸੋਈ ਫਲ ਪਾਏ। ਸਾਚਾ ਸਾਹਿਬ ਕਿਰਪਾ ਕਰੈ, ਸੋ ਸੇਵਕ ਜਾਮ ਤੇ ਕੈਸਾ ਡਰੈ। ਭਨਤ ਨਾਨਕ ਕਰੇ ਵਿਚਾਰ, ਸਾਚੀ ਬਾਣੀ ਸਿਓ ਧਰੇ ਪਿਆਰ। ਤਾ ਕੋ ਪਾਵੈ ਮੋਖ ਦੁਆਰ। ਇਹ ਤਾ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਤਾ ਕੋ ਪਾਠ ਨਹੀਂ ਕਹਿਣਾ, ਤਾ ਕੋ ਪਾਵੈ, ਇੱਥੇ ਵਿਸਰਾਮ, ਮੋਖ ਦੁਆਰ। ਜਾਪ ਤਾਪ ਸਭ ਇਹੋ ਸ਼ਬਦ ਹੈ ਸਾਰ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਪ ਤਾਪ ਸਭ, ਇੱਥੇ ਵਿਸਰਾਮ ਹੈ, ਇਹੋ ਸ਼ਬਦ ਹੈ ਸਾਰ।
ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ।
ਹਾਂਜੀ, ਜੈ ਤਨ, ਇੱਥੇ ਵਿਸਰਾਮ ਹੈ, ਬਾਣੀ ਵਿਸਰ ਜਾਏ।
ਜਿਉ ਪੱਕਾ ਰੋਗੀ ਬਿਲ ਲਾਏ।
ਇਹ ਵੀ ਵਿਸਰਾਮ, ਜਿਉ ਪਦ ਤੇ ਵਿਸਰਾਮ ਹੈ। ਜਿਉ ਪੱਕਾ ਰੋਗੀ ਵਿਲ ਲਾਏ।
ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀ ਨਾਕ।
ਜਿਨ ਕੰਨ ਕੀਤੇ, ਇੱਥੇ ਵਿਸਰਾਮ। ਜੇਨ ਪਦ ਤੇ ਯਮਕ ਲਾ ਦੇਣੀ ਹੈ, ਕੰਨ ਪਦ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਜਿਨ ਕੰਨ ਕੀਤੇ ਅੱਖੀ ਨਾਕ।
ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ।
ਹਾਂਜੀ, ਦਿੱਤੀ ਪਦ ਤੇ ਵਿਸਰਾਮ ਹੈ।
ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਾਵਨ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸੁਆਦ, ਸੱਬਾ ਕਾਲਖ ਦਾਗਾ ਦਾਗ।
ਹਾਂ, ਸੱਬਾ ਕਾਲਖ ਦਾਗਾ ਦਾਗ।
ਦਾਗ ਦੋਸ ਮੁਹ ਚੱਲਿਆ ਲਾਏ, ਦਰਗਹਿ ਬੈਸਨ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ।
ਹੋਰ ਇੱਥੇ ਯਮਕ ਲਾ ਦੇਣੀ ਹੈ। ਨਹੀਂ ਥਾਉ।
ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ।
ਧਨਾਸਰੀ ਮਹੱਲਾ ਪਹਿਲਾ।
ਨਾਨਕ
ਚੋਰ ਸਲਾਹੇ ਚੀਤ ਨਾ ਭੀਜੈ, ਜੇ ਬਦੀ ਕਰੇ ਤਾ ਤਸੂ ਨਾ ਛੀਜੈ। ਚੋਰ ਕੀ ਹਾਮਾ ਭਰੇ ਨਾ ਕੋਏ।
ਚੋਰ ਕੀ ਹਾਮਾ ਭਰੇ ਨਾ ਕੋਈ।
ਚੋਰ ਕੀਆ ਚੰਗਾ ਕਿਉ ਹੋਏ। ਸੁਣ ਮਨ ਅੰਧੇ ਕੁੱਤੇ ਕੂੜਿਆਰ, ਬਿਨ ਬੋਲੇ।
ਕੁੜਿਆਰ ਔਂਕੜ ਨਾਲ ਨਹੀਂ ਕਹਿਣਾ, ਕੂੜਿਆਰ ਬੋਲਣਾ।
ਕੂੜਿਆ ਸੁਣ ਮਨ ਅੰਧੇ ਕੁੱਤੇ ਕੂੜਿਆਰ, ਬਿਨ ਬੋਲੇ ਬੂਝੀਐ ਸਚਿਆਰ। ਰਹਾਉ। ਚੋਰ ਸਵਾਲਿਓ ਚੋਰ ਸਿਆਣਾ, ਖੋਟੇ ਕਾ ਮੁੱਲ ਏਕ ਦੁਗਾਣਾ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਖੋਟੇ ਕਾ ਮੁੱਲ ਏਕ ਦੁਗਾਣਾ।
ਜੇ ਸਾਥ ਰਖੀਐ ਦੀਜੈ ਰਲਾਏ, ਜਾ ਪਰਖੀਐ ਖੋਟਾ ਹੋਏ ਜਾਏ। ਜੈਸਾ ਕਰੇ ਸੋ ਤੈਸਾ ਪਾਵੈ, ਆਪੇ ਆਪ ਬੀਜ ਆਪੇ ਹੀ ਖਾਵੈ। ਜੇ ਵਡਿਆਈਆ ਆਪੇ ਖਾਏ, ਜੇਹੀ ਸੁਰਤ ਤੇ ਹੈ ਰਾਹੇ ਰਾਹੇ ਜਾਏ। ਜੇ ਸੌ ਕੂੜੀਆ ਕੂੜ ਕਬਾੜ, ਭਾਵੈ ਸਭ ਆਖੋ ਸੰਸਾਰ। ਤੁਧ ਭਾਵੈ
ਆਖੋ ਤੁਸੀਂ।
ਹਾਂਜੀ, ਭਾਵ ਹੈ ਸਭ ਆਖੋ ਸੰਸਾਰ।
ਤੁਧ ਭਾਵੈ ਅੱਧੀ ਪਰਵਾਣ, ਨਾਨਕ ਜਾਣੈ ਜਾਣ ਸੁਜਾਨ।
ਜੇ ਤੁਧ ਭਾਵੈ ਅੱਧੀ ਪਰਵਾਨ, ਪਹਿਲਾ ਸੰਪਰਦਾ ਚ ਅੱਧੀ ਪਾਠ ਹੀ ਕਰਾਇਆ ਜਾਂਦਾ ਹੈ। ਉਦਾਸੀਨ ਸੰਪਰਦਾ ਦੇ ਵਿੱਚ ਅੱਧੀ ਪੋਲਾ ਪਾਠ ਕਰਾਇਆ ਜਾਂਦਾ ਹੈ, ਦੂਸਰਾ ਪਾਠ ਹੈ, ਪਹਿਲਾ ਅੱਧੀ ਹੀ ਹੈ। ਤੁਧ ਭਾਵੈ ਅੱਧੀ ਪਰਵਾਨ, ਨਾਨਕ ਜਾਣੈ ਇੱਥੇ ਵਿਸਰਾਮ। ਜਾਣ ਸੁਜਾਨ। ਧਨਾਸਰੀ ਮਹੱਲਾ ਪਹਿਲਾ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੈ ਇਆਣਾ। ਪੜੈ ਪਦ ਭਾਰਾ ਹੀ ਉਚਾਰਨ ਕਰਨਾ। ਦਰਗਹਿ ਘੜੀਐ ਹੈ ਤੀਨੇ ਲੇਖ, ਖੋਟਾ ਕਾਮ ਨਾ ਆਵੈ ਵੇਖ। ਖੋਟਾ ਪਦ ਤੇ ਯਮਕ ਲਾ ਦੇਣੀ ਹੈ, ਖੋਟਾ ਕਾਮ ਨਾ ਆਵੈ, ਇੱਥੇ ਵਿਸਰਾਮ। ਵੇਖ। ਨਾਨਕ ਜੇ ਵਿੱਚ ਰੂਪਾ ਹੋਏ, ਨਾਨਕ ਪਦ ਤੇ ਵਿਸਰਾਮ ਹੈ। ਜੇ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ, ਜੇ ਵਿੱਚ ਰੂਪਾ ਹੋਏ।
ਨਾਨਕ ਤੇ ਵਿਸਰਾਮ।
ਹਾਂਜੀ। ਖਰਾ ਖਰਾ ਆਖੈ ਸਭ ਕੋਏ। ਰਹਾਉ। ਕਾਦੀ ਕੂੜ ਬੋਲ ਮਲ ਖਾਏ। ਇਹ ਕਾਦੀ ਪੋਲਾ ਹੀ ਬੋਲਣਾ, ਕਾਦੀ ਨਹੀਂ ਕਹਿਣਾ, ਕਾਜ਼ੀ ਅਰਥ ਹੈ ਕਾਜ਼ੀ ਦਾ ਹੈ। ਕਾਦੀ ਕੂੜ ਬੋਲ ਮਲ ਖਾਏ। ਬ੍ਰਾਹਮਣ ਨਾਵੈ ਜੀਆ ਘਾਏ। ਇਹ ਜੀਆ ਘਾਏ ਨਹੀਂ ਪਾਠ ਕਰਨਾ, ਬ੍ਰਾਹਮਣ ਨਾਵੈ ਜੀਆ ਘਾਏ, ਯਾਨੀ ਥੋੜਾ ਜਿਹਾ ਨਖੇਰ ਕੇ ਪਾਠ ਕਰਨਾ, ਵੱਖਰਾ ਜਿਹਾ ਕਰਕੇ ਪਦ ਉਚਾਰਨ ਕਰਨੇ ਹਨ। ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਹ ਜਾੜੇ ਕਾ ਬੰਦ। ਸੋ ਜੋਗੀ ਜੋ ਜੁਗਤ ਪਛਾਣੈ, ਗੁਰ ਪ੍ਰਸਾਦੀ ਏਕੋ ਜਾਣੈ। ਕਾਜੀ ਸੋ ਜੋ ਉਲਟੀ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ, ਆਪ ਤਰੈ ਸਗਲੇ ਕੁਲ ਤਾਰੈ। ਦਾਨਸ ਬੰਦ ਸੋਈ ਦਿਲ ਧੋਵੈ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਦਾਨਸ ਬੰਦ, ਇਹ ਬੰਦ ਨਹੀਂ ਕਹਿ ਦੇਣਾ, ਧੱਦਾ ਨਹੀਂ ਲਾਉਣਾ। ਦਾਨਸ ਬੰਦ ਸੋਈ, ਇੱਥੇ ਵਿਸਰਾਮ ਹੈ। ਦਿਲ ਧੋਵੈ। ਮੁਸਲਮਾਨ ਸੋਈ ਮਲ ਖੋਵੈ, ਪੜਿਆ ਬੂਝੈ ਸੋ ਪਰਵਾਣ। ਪੜਿਆ ਭਾਰਾ ਉਚਾਰਨ ਕਰਨਾ, ਬੂਝੈ ਕਸ ਕੇ ਬੋਲਣਾ। ਪੜਿਆ ਬੂਝੈ ਸੋ ਪਰਵਾਨ। ਜਿਸ ਸਿਰ ਦਰਗਹਿ ਕਾ ਨੀਸਾਨ,
ਧਨਾਸਰੀ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ।
ਨਾਹੀ ਸਤ ਕਾ ਢਬ, ਢਬ ਪੋਲਾ ਹੀ ਬੋਲਣਾ, ਢੰਗ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢਬ।
ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢਬ। ਥਾਨਸਟ ਜਗ ਭ੍ਰਿਸ਼ਟ ਹੋਏ ਡੂਬਤਾ ਇਵ ਜਗ।
ਇਸੇ ਤਰ੍ਹਾਂ ਪਾਠ ਉਚਾਰਨ ਕਰਨਾ। ਜਿਹੜੇ ਅਣਜਾਣ ਪਾਠੀ ਜਿਨ੍ਹਾਂ ਨੇ ਸੰਥਿਆ ਨਹੀਂ ਨਾ ਕੀਤੀ ਹੁੰਦੀ, ਉਹ ਕਹਿੰਦੇ ਥਾਨ ਸੱਟ। ਥਾਨ ਸੱਟ ਨਹੀਂ ਕਹਿਣਾ, ਥਾਨਸਟ, ਇੱਥੇ ਯਮਕ ਲਾ ਦੇਣੀ ਹੈ। ਥਾਨਸਟ ਜਗ ਭ੍ਰਿਸ਼ਟ ਹੋਏ, ਇੱਥੇ ਵਿਸਰਾਮ। ਡੂਬਤਾ, ਇੱਥੇ ਯਮਕ ਲਾ ਦੇਣੀ ਹੈ। ਡੂਬਤਾ ਵੱਖਰਾ ਪਾਠ ਨਹੀਂ ਕਰਨਾ, ਡੂਬਤਾ ਇਵ ਜਗ।
ਕਲ ਮਹਿ RAM ਨਾਮ ਸਾਰ।
ਕਾਲ ਮਹਿ ਵੱਖਰਾ ਪਾਠ, ਕਾਲ ਮਹਿ RAM ਨਾਮ ਸਾਰ।
ਅੱਖੀ ਤਾ ਮੀਟਹਿ ਨਾਕ ਪਕੜਹਿ ਠੱਗਣ ਕੋ ਸੰਸਾਰ। ਰਹਾਉ। ਆਟ ਸੇਤੀ ਨਾਕ ਪਕੜਹਿ ਸੂਝਤੇ ਤਿਨ ਲੋ। ਮਗਰ ਪਾਛੈ ਕਾਛ ਨਾ ਸੂਝੈ ਏਹੁ ਪਦਮ ਅਲੋ। ਖੱਤਰੀਆ ਤਾ ਧਰਮ ਛੋਡਿਆ।
ਖੱਤਰੀਆ ਤਾ ਧਰਮ ਛੋਡਿਆ।
ਖੱਤਰੀਆ ਤਾ ਧਰਮ ਛੋਡਿਆ ਮਲੇਸ਼ ਭਾਖਿਆ ਗਹੀ।
ਮਲੇਛ ਭਾਖਿਆ ਗਹੀ, ਗਹੀ ਬੋਲਣਾ, ਗਈ ਨਹੀਂ ਕਹਿਣਾ।
ਗਹੀ। ਖੱਤਰੀਆ ਤਾ ਧਰਮ ਛੋਡਿਆ ਮਲੇਸ਼ ਭਾਖਿਆ ਗਹੀ। ਸ੍ਰਿਸ਼ਟ ਸਭ ਇੱਕ ਵਰਨ ਹੋਈ ਧਰਮ ਕੀ ਗਾਤ ਰਹੀ। ਅਸ਼ਟ ਸਾਜ ਸਾਜ ਪੁਰਾਣ ਸੁਧਹਿ ਕਰਹਿ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ ਕਹੈ ਨਾਨਕ ਦਾਸ।
ਕਹੈ ਨਾਨਕ ਦਾਸ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ।